ਮਹਾਂਪੁਰਖ ਜੀ ਕਹਿੰਦੇ ਕਿ ਜੇਕਰ ਆਪਾਂ ਇਹ ਦੋ ਕੰਮ ਆਪਣੇ ਘਰ ਦੇ ਵਿੱਚ ਕਰਦੇ ਹਾਂ ਤਾਂ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਸੁੱਖ ਸ਼ਾਂਤੀ ਹਮੇਸ਼ਾ ਬਰਕਰਾਰ ਰਹਿੰਦੀ ਆ। ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਵਿੱਚ ਕਮੀ ਨਹੀਂ ਆਉਂਦੀ। ਤਾਂ ਇਹ ਦੋ ਨੁਕਤੇ ਕਿਹੜੇ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿ ਦਿੰਦੇ ਆ ਕਿ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ, ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਫੇਰ ਵੀ ਸਾਡੇ ਵੱਲੋਂ ਕੀਤੀ ਹੋਈ ਮਿਹਨਤ ਦੇ ਨਾਲ ਘਰ ਦੀ ਮਸਾਂ ਹੀ ਪੂਰੀ ਪੈਂਦੀ ਆ, ਹਮੇਸ਼ਾ ਪੈਸੇ ਪੱਖੋਂ ਹੱਥ ਤੰਗ ਰਹਿੰਦਾ ਹੈ, ਕਿਰਤ ਕਮਾਈ ਦੇ ਵਿੱਚ ਵਾਧਾ ਨਹੀਂ ਹੁੰਦਾ। ਤਾਂ ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਹੋ ਸਕਦਾ ਹੈ ਅੱਜ ਦੀ ਵੀਡੀਓ ਦੇ ਰਾਹੀਂ ਸਾਨੂੰ ਵੀ ਸਾਡੀ ਮੁਸ਼ਕਲ ਦਾ ਹੱਲ ਮਿਲ ਜਾਵੇ। ਹੋ ਸਕਦਾ ਹੈ ਇਹ ਦੋ ਕੰਮ ਕਰਨ ਦੇ ਨਾਲ ਸਾਡੇ ਘਰ ਦੀ ਬਰਕਤ ਵੀ ਵੱਧ ਜਾਵੇ। ਤਾਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ, ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇਦਾਂ ਹੀ ਕਹਿੰਦੇ ਇੱਕ ਦੁਕਾਨਦਾਰ, ਉਹ ਬਹੁਤ ਦੁਖੀ ਪਰੇਸ਼ਾਨ ਸੀ, ਕਿਉਂਕਿ ਉਹ ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਖੋਲ੍ਹ ਕੇ ਬੈਠਾ ਰਹਿੰਦਾ, ਪਰ ਉਹਦੀ ਕਿਰਤ ਕਮਾਈ ਦੇ ਵਿੱਚ ਕੋਈ ਵਾਧਾ ਨਹੀਂ ਸੀ, ਕੋਈ ਬਰਕਤ ਨਹੀਂ ਸੀ। ਉਹਦੇ ਨਾਲ ਦੇ ਦੁਕਾਨਦਾਰਾਂ ਨੇ ਇੱਕ ਦੁਕਾਨ ਤੋਂ ਕਈ ਕਈ ਦੁਕਾਨਾਂ ਕਰ ਲਈਆਂ, ਪਰ ਇਹ ਕਈ ਸਾਲਾਂ ਤੋਂ ਉੱਥੇ ਦਾ ਉੱਥੇ ਖੜਿਆ। ਮਿਹਨਤ ਬਹੁਤ ਕਰਦਾ, ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਤੇ ਬੈਠਾ ਰਹਿੰਦਾ, ਪਰ ਇਹਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਕੋਈ ਬਰਕਤ ਨਹੀਂ, ਕੋਈ ਵਾਧਾ ਨਹੀਂ। ਇਸ ਕਰਕੇ ਬੜਾ ਦੁਖੀ ਪਰੇਸ਼ਾਨ। ਇੱਕ ਦਿਨ ਮਨ ਦੇ ਵਿੱਚ ਸੋਚਣ ਲੱਗਾ ਵੀ ਜ਼ਰੂਰ ਮੇਰੇ ਉੱਤੇ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੈ, ਮੇਰੇ ਕੰਮ ਨੂੰ ਬੰਨ੍ਹ ਦਿੱਤਾ ਹੈ, ਇਸੇ ਕਰਕੇ ਹੀ ਮੇਰੇ ਕੰਮਕਾਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ। ਉਹਨੇ ਕਈਆਂ ਦੇ ਨਾਲ ਗੱਲਬਾਤ ਕੀਤੀ ਕਿ ਮੈਨੂੰ ਮੇਰੀ ਮੁਸ਼ਕਲ ਦਾ ਹੱਲ ਦੱਸੋ, ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਕਈਆਂ ਨੇ ਉਹਨੂੰ ਕਈ ਤਰ੍ਹਾਂ ਦੇ ਉਪਾਅ ਵੀ ਦੱਸੇ, ਪਰ ਕਹਿੰਦੇ ਕੋਈ ਫਰਕ ਨਾ ਪਿਆ। ਇੱਕ ਦਿਨ ਇਹਦੀ ਦੁਕਾਨ ਦੇ ਉੱਤੇ ਇੱਕ ਗ੍ਰਾਹਕ ਆਇਆ। ਗੱਲਾਂ ਗੱਲਾਂ ਦੇ ਵਿੱਚੋਂ ਪਤਾ ਲੱਗਾ ਕਿ ਉਹ ਗ੍ਰਾਹਕ ਕਿਸੇ ਸੰਤ ਮਹਾਂਪੁਰਖ ਜੀ ਦੀ ਸੰਗਤ ਕਰਦਾ ਏ। ਕਹਿੰਦੇ ਇਹ ਦੁਕਾਨਦਾਰ ਨੇ ਕਿਹਾ ਕਿ ਭਾਈ ਮੈਨੂੰ ਵੀ ਉਹ ਸੰਤਾਂ ਦਾ ਪਤਾ ਦੱਸ, ਮੈਂ ਵੀ ਉਹਨਾਂ ਦੀ ਸੰਗਤ ਕਰਨਾ ਚਾਹੁੰਦਾ ਹਾਂ, ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਪਰੇਸ਼ਾਨੀਆਂ ਨੇ, ਮੈਂ ਵੀ ਉਹ ਸੰਤ ਜੀ ਤੋਂ ਉਹਨਾਂ ਪਰੇਸ਼ਾਨੀਆਂ ਦਾ ਹੱਲ ਪੁੱਛਣਾ ਚਾਹੁੰਦਾ ਹਾਂ। ਕਹਿੰਦੇ ਉਹ ਗ੍ਰਾਹਕ ਨੇ ਸੰਤ ਜੀ ਦਾ ਪਤਾ ਦੱਸ ਦਿੱਤਾ। ਇਹ ਸੇਠ ਜੀ ਅਗਲੇ ਹੀ ਦਿਨ ਸੰਤ ਜੀ ਦੇ ਕੋਲ ਚਲੇ ਗਏ। ਉਹ ਸੰਤ ਜੀ ਦੇ ਕੋਲ ਬਹੁਤ ਸੰਗਤ ਬੈਠੀ ਸੀ, ਸਾਰੇ ਹੀ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਸੰਤ ਜੀ ਨੂੰ ਦੱਸ ਰਹੇ ਸੀ ਅਤੇ ਸੰਤ ਜੀ ਹਰ ਇੱਕ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਨਾਲ ਦੀ ਨਾਲ ਹੀ ਦੱਸ ਰਹੇ ਸਨ। ਪਰ ਕਹਿੰਦੇ ਸੰਤ ਜੀ ਨੀਵੀਂ ਪਾ ਕੇ ਬੈਠੇ ਸੀ, ਕਿਸੇ ਵੱਲ ਵੀ ਅੱਖਾਂ ਚੱਕ ਕੇ ਨਹੀਂ ਸੀ ਦੇਖਦੇ, ਸਿਰਫ ਨੀਵੀਂ ਪਾ ਕੇ ਬੈਠੇ ਰੱਬ ਰੱਬ ਕਰ ਰਹੇ ਸੀ। ਜੇ ਕੋਈ ਮਨੁੱਖ ਆਉਂਦਾ, ਆਪਣੀ ਮੁਸ਼ਕਲ ਦੱਸਦਾ, ਤਾਂ ਸੰਤ ਜੀ ਉਹਦਾ ਹੱਲ ਦੱਸ ਦਿੰਦੇ। ਕਹਿੰਦੇ ਇਹ ਦੁਕਾਨਦਾਰ ਦੀ ਵਾਰੀ ਆਈ ਤਾਂ ਦੁਕਾਨਦਾਰ ਨੇ ਵੀ ਆਪਣੀ ਮੁਸ਼ਕਲ ਦੱਸੀ ਕਿ ਸੰਤ ਜੀ, ਮੈਂ ਕਈ ਸਾਲਾਂ ਤੋਂ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੀ ਦੁਕਾਨ ਤੇ ਬੈਠਾ ਰਹਿੰਦਾ ਹਾਂ, ਸਾਰਾ ਦਿਨ ਮਿਹਨਤ ਕਰਦਾ ਹਾਂ, ਕਈ ਢੰਗ ਤਰੀਕੇ ਅਪਣਾ ਲਏ, ਪਰ ਮੇਰੀ ਕਮਾਈ ਦੇ ਵਿੱਚ ਕੋਈ ਵਾਧਾ ਨਹੀਂ, ਕੋਈ ਬਰਕਤ ਨਹੀਂ। ਮੈਨੂੰ ਲੱਗਦਾ ਕਿਸੇ ਨੇ ਮੇਰਾ ਕੰਮ ਬੰਨ੍ਹ ਦਿੱਤਾ ਹੈ। ਮੈਨੂੰ ਵੀ ਮੇਰੀ ਕਮਾਈ ਦੇ ਵਿੱਚ ਬਰਕਤ ਦਾ ਕੋਈ ਹੱਲ ਦੱਸੋ। ਕਹਿੰਦੇ ਸੰਤ ਜੀ ਨੇ ਉਸੇ ਤਰ੍ਹਾਂ ਨੀਵੀਂ ਪਾਏ ਪਾਏ ਸੇਠ ਨੂੰ ਕਿਹਾ ਕਿ ਭਾਈ, ਤੂੰ ਘੱਟ ਤੋਲਣਾ ਛੱਡ ਦੇ ਤਾਂ ਤੇਰੀ ਕਮਾਈ ਵਿੱਚ ਆਪੇ ਹੀ ਬਰਕਤ ਪੈ ਜਾਵੇਗੀ। ਕਹਿੰਦੇ ਜਦੋਂ ਸੰਤ ਜੀ ਨੇ ਇਹ ਗੱਲ ਕਹੀ ਤਾਂ ਸੇਠ ਜੀ ਤਾਂ ਇੱਕਦਮ ਹਿੱਲ ਗਏ, ਜਿਵੇਂ ਚੋਰੀ ਫੜੀ ਗਈ ਹੋਵੇ, ਕਿਉਂਕਿ ਸੱਚਮੁੱਚ ਇਹ ਸੇਠ ਘੱਟ ਤੋਲਦਾ ਸੀ। ਕਹਿੰਦੇ ਇਹ ਇੱਕਦਮ ਚੁੱਪ ਹੋ ਗਿਆ। ਫਿਰ ਕੁਝ ਦੇਰ ਬਾਅਦ ਬੋਲਿਆ, ਸੰਤ ਜੀ, ਜੇਕਰ ਮੈਂ ਪੂਰਾ ਤੋਲਣਾ ਸ਼ੁਰੂ ਕਰ ਦੇਵਾਂ ਤਾਂ ਕੀ ਸੱਚਮੁੱਚ ਮੇਰੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਕਤ ਪਵੇਗੀ? ਤੇ ਕਹਿੰਦੇ ਸੰਤ ਜੀ ਨੇ ਕਿਹਾ ਕਿ ਹਾਂ ਭਾਈ, ਜੇ ਤੂੰ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰੇਂਗਾ ਤਾਂ ਤੈਨੂੰ ਜ਼ਰੂਰ ਵਾਧਾ ਹੋਵੇਗਾ, ਕਿਉਂਕਿ ਜਦੋਂ ਤੂੰ ਰੇਟ ਪੂਰਾ ਲਾਉਣਾ ਏ ਫਿਰ ਘੱਟ ਤੋਲਣ ਦਾ ਕੀ ਮਤਲਬ? ਘੱਟ ਤੋਲਣਾ ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਨੀ ਹੈ, ਤੇ ਜਿਹੜਾ ਬੰਦਾ ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਦਾ ਹੈ ਨਾ, ਉਹਦੀ ਕਿਰਤ ਕਮਾਈ ਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਂਦੀ। ਇਸ ਕਰਕੇ ਤੂੰ ਆਪਣੀ ਕਿਰਤ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਿਆ ਕਰ, ਰੇਟ ਪੂਰਾ ਲਾ ਪਰ ਸੌਦਾ ਵੀ ਪੂਰਾ ਤੋਲ ਕੇ ਦੇ, ਕਦੇ ਵੀ ਘੱਟ ਨਾ ਤੋਲੀ। ਕਹਿੰਦੇ ਸੰਤਾਂ ਦੇ ਮੂੰਹੋਂ ਨਿਕਲੀ ਇਹ ਗੱਲ ਉਹ ਦੁਕਾਨਦਾਰ ਦੇ ਮਨ ਨੂੰ ਲੱਗੀ। ਉਸੇ ਪਲ ਤੋਂ ਹੀ ਦੁਕਾਨਦਾਰ ਨੇ ਆਪਣੇ ਮਨ ਦੇ ਵਿੱਚ ਪੱਕਾ ਫੈਸਲਾ ਕਰ ਲਿਆ ਵੀ ਮੈਂ ਅੱਜ ਤੋਂ ਬਾਅਦ ਕਦੇ ਘੱਟ ਨਹੀਂ ਤੋਲਾਂਗਾ, ਕਿਉਂਕਿ ਘੱਟ ਤੋਲ ਕੇ ਮੈਂ ਦੇਖ ਲਿਆ ਏ, ਹੁਣ ਇਹ ਸੰਤ ਜੀ ਦੀ ਗੱਲ ਮੰਨ ਕੇ ਦੇਖਾਂਗਾ ਕਿ ਕੀ ਸੱਚਮੁੱਚ ਹੀ ਪੂਰਾ ਤੋਲਿਆਂ ਬਰਕਤ ਪਵੇਗੀ। ਕਹਿੰਦੇ ਹੁਣ ਜਦੋਂ ਆਪਣੀ ਦੁਕਾਨ ਤੇ ਗਿਆ ਤਾਂ ਕਈ ਚਿਰ ਦੀ ਆਦਤ ਪਈ ਸੀ, ਇੰਨੀ ਛੇਤੀ ਕਿੰਜ ਬਦਲ ਜਾਂਦੀ, ਕਿਉਂਕਿ ਤੋਲਦਿਆਂ ਤੋਲਦਿਆਂ ਠੁੰਗਾ ਲਾ ਹੀ ਜਾਂਦਾ ਸੀ, ਘੱਟ ਤੋਲ ਦਿੰਦਾ ਸੀ। ਇਸ ਕਰਕੇ ਉਹਨੇ ਫੈਸਲਾ ਕੀਤਾ ਵੀ ਮੈਂ ਅੱਜ ਤੋਂ ਬਾਅਦ ਤੋਲਣਾ ਹੀ ਬੰਦ ਕਰ ਦੇਣਾ। ਕਹਿੰਦੇ ਉਹਨੇ ਇੱਕ ਸਾਈਡ ਦੇ ਉੱਤੇ ਬੈਠੇ ਰਹਿਣਾ ਅਤੇ ਜੋ ਵੀ ਗ੍ਰਾਹਕ ਸੌਦਾ ਲੈਣ ਆਉਂਦਾ ਉਹਨੂੰ ਕਹਿ ਦਿੰਦਾ ਕਿ ਭਾਈ, ਤੈਨੂੰ ਜਿਹੜਾ ਸੌਦਾ ਚਾਹੀਦਾ ਹੈ ਨਾ, ਤੂੰ ਆਪੇ ਤੋਲ ਲਾ। ਗ੍ਰਾਹਕ ਆਪੇ ਦੁਕਾਨ ਤੇ ਆਉਂਦੇ, ਸੌਦਾ ਤੋਲਦੇ ਅਤੇ ਬਣਦੇ ਪੈਸੇ ਦੁਕਾਨਦਾਰ ਨੂੰ ਦੇ ਕੇ ਸੌਦਾ ਲੈ ਕੇ ਚਲੇ ਜਾਂਦੇ। ਕਹਿੰਦੇ ਹੌਲੀ ਹੌਲੀ ਇਹ ਗੱਲ ਚਾਰ ਚੁਫੇਰੇ ਫੈਲ ਗਈ ਵੀ ਆਹ ਸੇਠ ਜੀ ਤਾਂ ਬਹੁਤ ਇਮਾਨਦਾਰ ਨੇ, ਇਹ ਤਾਂ ਗ੍ਰਾਹਕਾਂ ਨੂੰ ਕਹਿੰਦੇ ਵੀ ਆਪੇ ਸੌਦਾ ਤੋਲੋ। ਕਹਿੰਦੇ ਹੁਣ ਜਦੋਂ ਇਹ ਗੱਲ ਚਾਰ ਚੁਫੇਰੇ ਪਹੁੰਚੀ ਤਾਂ ਦੂਰੋਂ ਨੇੜਿਓਂ ਗ੍ਰਾਹਕ ਇਹਨਾਂ ਕੋਲ ਸੌਦਾ ਲੈਣ ਆਉਣ ਲੱਗੇ। ਇਹਦਾ ਕੰਮ ਦਿਨੋਂ ਦਿਨ ਵਧਣਾ ਸ਼ੁਰੂ ਹੋ ਗਿਆ। ਕਹਿੰਦੇ ਇਹ ਦੁਕਾਨਦਾਰ ਨੇ ਇੱਕ ਤੋਂ ਬਾਅਦ ਇੱਕ ਕਈ ਦੁਕਾਨਾਂ ਕਰ ਲਈਆਂ।
ਹੁਣ ਤਾਂ ਦੂਰੋਂ ਨੇੜੇ ਪਿੰਡਾਂ ਦੇ ਦੁਕਾਨਦਾਰ ਵੀ ਇਹਦੀ ਦੁਕਾਨ ਤੋਂ ਆ ਕੇ ਸੌਦਾ ਖਰੀਦ ਕੇ ਲੈ ਕੇ ਜਾਂਦੇ, ਥੋਕ ਦੇ ਰੇਟ ਤੇ ਸੌਦਾ ਲੈ ਜਾਂਦੇ। ਕਹਿੰਦੇ ਇਹਦਾ ਕਾਰੋਬਾਰ, ਇਹਦੀ ਕਮਾਈ ਇੰਨੀ ਵੱਧ ਗਈ ਕਿ ਇਹਨੇ ਸੌਦਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ। ਕਹਿੰਦੇ ਇੱਕ ਦਿਨ ਆਪਣੇ ਸੋਨੇ ਦੇ ਵੱਟਿਆਂ ਵੱਲ ਦੇਖ ਕੇ ਇਹ ਦੁਕਾਨਦਾਰ ਸੋਚਣ ਲੱਗਾ ਕਿ ਮਨਾ, ਇੱਕ ਉਹ ਦਿਨ ਸੀ ਜਦੋਂ ਤੂੰ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਆਪਣੀ ਦੁਕਾਨ ਤੇ ਬੈਠਾ ਰਹਿੰਦਾ ਸੀ, ਤੇਰੀ ਦੁਕਾਨ ਤੇ ਕੋਈ ਗ੍ਰਾਹਕ ਨਹੀਂ ਸੀ ਆਉਂਦਾ, ਤੂੰ ਕਿੰਨਾ ਦੁਖੀ ਪਰੇਸ਼ਾਨ ਰਹਿੰਦਾ ਸੀ। ਅਤੇ ਅੱਜ ਉਹ ਵੀ ਦਿਨ ਆ ਜਦੋਂ ਤੈਨੂੰ ਸਾਰਾ ਦਿਨ ਵਿਹਲ ਨਹੀਂ ਮਿਲਦੀ, ਤੇਰੀ ਕਿਰਤ ਕਮਾਈ ਦੇ ਵਿੱਚ, ਤੇਰੇ ਕਾਰੋਬਾਰ ਦੇ ਵਿੱਚ ਕਿੰਨਾ ਵਾਧਾ ਹੋ ਗਿਆ। ਅਤੇ ਮਨ ਹੀ ਮਨ ਦੇ ਵਿੱਚ ਸੋਚਿਆ ਕਿ ਇਹ ਸਭ ਕੁਝ ਹੋਇਆ ਹੈ ਉਹ ਸੰਤ ਜੀ ਦੇ ਕਰਕੇ। ਸੰਤ ਜੀ ਨੇ ਇਮਾਨਦਾਰੀ ਦਾ ਰਾਹ ਦੱਸਿਆ ਤੇ ਇਮਾਨਦਾਰੀ ਦੇ ਰਾਹ ਦੇ ਉੱਤੇ ਚੱਲ ਕੇ ਮੈਂ ਕਿੰਨਾ ਕੁਝ ਪ੍ਰਾਪਤ ਕਰ ਲਿਆ। ਕਹਿੰਦੇ ਮਨ ਦੇ ਵਿੱਚ ਸੋਚਿਆ ਕਿ ਕਿਉਂ ਨਾ ਅੱਜ ਉਹ ਸੰਤ ਜੀ ਦਾ ਧੰਨਵਾਦ ਕਰਕੇ ਆਵਾਂ। ਮੈਂ ਤਾਂ ਕੰਮਾਂ ਕਾਰਾਂ ਦੇ ਵਿੱਚ ਇੰਨਾ ਰੁੱਝ ਗਿਆ ਕਿ ਜਿਸ ਸੰਤ ਜੀ ਨੇ ਮੈਨੂੰ ਸਹੀ ਰਾਹ ਦਿਖਾਇਆ, ਜਿਨ੍ਹਾਂ ਕਰਕੇ ਮੈਨੂੰ ਆ ਸਭ ਕੁਝ ਮਿਲਿਆ ਹੈ, ਮੈਂ ਉਹਨਾਂ ਦਾ ਧੰਨਵਾਦ ਹੀ ਨਹੀਂ ਕੀਤਾ। ਕਹਿੰਦੇ ਉਸੇ ਵੇਲੇ ਆਪਣੇ ਸੋਨੇ ਦੇ ਵੱਟੇ ਚੁੱਕੇ ਅਤੇ ਸੰਤ ਜੀ ਵੱਲ ਤੁਰ ਪਿਆ ਕਿ ਜਾ ਕੇ ਸੰਤ ਜੀ ਦਾ ਧੰਨਵਾਦ ਕਰਕੇ ਆਉਣਾ ਹਾਂ। ਕਹਿੰਦੇ ਸੰਤ ਜੀ ਦੇ ਕੋਲ ਗਿਆ, ਜਾ ਕੇ ਨਮਸਕਾਰ ਕੀਤੀ, ਆਪਣੇ ਸੋਨੇ ਦੇ ਵੱਟੇ ਸੰਤ ਜੀ ਦੇ ਅੱਗੇ ਰੱਖ ਦਿੱਤੇ ਅਤੇ ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਨਾਲ ਦੱਸਿਆ ਕਿ ਸੰਤ ਜੀ, ਮੈਂ ਉਹੀ ਦੁਕਾਨਦਾਰ ਹਾਂ ਜੋ ਇੱਕ ਦਿਨ ਤੁਹਾਡੇ ਕੋਲ ਬੜਾ ਪਰੇਸ਼ਾਨ ਹੋ ਕੇ ਆਇਆ ਸੀ ਕਿ ਮੇਰੀ ਕਿਰਤ ਕਮਾਈ ਦੇ ਵਿੱਚ ਕੋਈ ਬਰਕਤ ਨਹੀਂ ਆ, ਕੋਈ ਵਾਧਾ ਨਹੀਂ। ਤੁਸੀਂ ਮੈਨੂੰ ਇਮਾਨਦਾਰੀ ਦੇ ਰਾਹ ਦੇ ਉੱਤੇ ਚੱਲਣ ਦੇ ਲਈ ਕਿਹਾ ਸੀ। ਉਸ ਦਿਨ ਤੋਂ ਬਾਅਦ ਮੈਂ ਘੱਟ ਤੋਲਣਾ ਛੱਡ ਦਿੱਤਾ। ਸੱਚਮੁੱਚ ਮੇਰੀ ਕਮਾਈ ਦੇ ਵਿੱਚ, ਮੇਰੇ ਕਾਰੋਬਾਰ ਦੇ ਵਿੱਚ ਬਹੁਤ ਵਾਧਾ ਹੋਇਆ ਤੇ ਮੈਂ ਇੰਨਾ ਅਮੀਰ ਹੋ ਗਿਆ ਹਾਂ ਕਿ ਮੈਂ ਸੌਦਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ ਆ। ਇਸ ਕਰਕੇ ਅੱਜ ਮੈਂ ਤੁਹਾਡਾ ਧੰਨਵਾਦ ਕਰਨ ਆਇਆ ਹਾਂ। ਕਹਿੰਦੇ ਸੰਤ ਜੀ ਨੇ ਸੋਨੇ ਦੇ ਵੱਟਿਆਂ ਨੂੰ ਦੇਖਿਆ, ਮੁਸਕਰਾਏ, ਪਰ ਉਸ ਮਨੁੱਖ ਵੱਲ ਅੱਖਾਂ ਚੁੱਕ ਕੇ ਨਹੀਂ ਦੇਖਿਆ। ਕਹਿੰਦੇ ਇਹ ਦੁਕਾਨਦਾਰ ਸੰਤ ਜੀ ਨੂੰ ਕਹਿਣ ਲੱਗਾ ਕਿ ਸੰਤ ਜੀ, ਤੁਹਾਡੇ ਉਹਨਾਂ ਬਚਨਾਂ ਕਰਕੇ ਮੇਰਾ ਇੰਨਾ ਭਲਾ ਹੋ ਗਿਆ, ਅੱਜ ਵੀ ਮੈਨੂੰ ਕੋਈ ਬਚਨ ਦਿਓ। ਕਹਿੰਦੇ ਜਦ ਉਸ ਦੁਕਾਨਦਾਰ ਨੇ ਸੰਤ ਜੀ ਤੋਂ ਬਚਨ ਮੰਗੇ ਤਾਂ ਸੰਤ ਜੀ ਨੇ ਕਿਹਾ ਕਿ ਭਾਈ, ਬਚਨ ਤਾਂ ਅਸੀਂ ਕਰ ਦਿੰਦੇ ਆ, ਪਰ ਤੂੰ ਇਹਨਾਂ ਬਚਨਾਂ ਨੂੰ ਕਮਾ ਪਾਵੇਂਗਾ? ਤਾਂ ਕਹਿੰਦੇ ਉਹ ਦੁਕਾਨਦਾਰ ਨੇ ਕਿਹਾ ਕਿ ਹਾਂਜੀ ਸੰਤ ਜੀ, ਤੁਸੀਂ ਕਹੋ ਤਾਂ ਸਹੀ। ਸੰਤ ਜੀ ਨੇ ਕਿਹਾ ਵੀ ਚੱਲ ਫਿਰ ਅੱਜ ਇਦਾਂ ਕਰੀ, ਇਹ ਜੋ ਸੋਨੇ ਦੇ ਵੱਟੇ ਆ ਨਾ, ਜਾਂਦਾ ਜਾਂਦਾ ਨਦੀ ਦੇ ਵਿੱਚ ਸੁੱਟ ਜਾਵੀਂ। ਕਹਿੰਦੇ ਜਦੋਂ ਸੰਤ ਜੀ ਨੇ ਆਹ ਗੱਲ ਕਹੀ ਤਾਂ ਦੁਕਾਨਦਾਰ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਹੁਣ ਆਪਣੀ ਹੱਕ ਸੱਚ ਦੀ ਕਮਾਈ ਨਦੀ ਵਿੱਚ ਰੋੜਨੀ ਸੌਖੀ ਨਹੀਂ ਆ ਨਾ। ਕਹਿੰਦੇ ਇੱਕ ਵਾਰ ਮਨ ਦੇ ਵਿੱਚ ਸੋਚਿਆ, ਵੀ ਮਣਾ, ਆਹ ਕੀ ਬਣ ਗਿਆ, ਸੋਨੇ ਦੇ ਵੱਟੇ ਮੈਂ ਨਦੀ ਵਿੱਚ ਕਿੰਜ ਸੁੱਟਾਂਗਾ? ਪਰ ਦੂਜੇ ਹੀ ਪਲ ਦੁਕਾਨਦਾਰ ਦਾ ਜਿਹੜਾ ਨੇਕ ਮਨ ਸੀ, ਉਹਦੇ ਵਿੱਚੋਂ ਆਵਾਜ਼ ਆਈ ਕਿ ਭਾਈ, ਸੰਤ ਜੀ ਦੇ ਪਹਿਲੇ ਬਚਨ ਕਰਕੇ ਤੇਰਾ ਇੰਨਾ ਭਲਾ ਹੋਇਆ, ਇਹਨਾਂ ਬਚਨਾਂ ਦੇ ਵਿੱਚ ਵੀ ਤੇਰਾ ਕੋਈ ਭਲਾ ਹੋਵੇਗਾ। ਜੇ ਸੰਤ ਜੀ ਕਹਿ ਰਹੇ ਆ ਤਾਂ ਇਹ ਬਚਨ ਜ਼ਰੂਰ ਕਮਾ। ਕਹਿੰਦੇ ਉਹ ਦੁਕਾਨਦਾਰ ਨੇ ਸੰਤ ਜੀ ਨੂੰ ਸੱਤ ਬਚਨ ਕਹੇ ਅਤੇ ਕਿਹਾ ਕਿ ਤੁਸੀਂ ਜਿਵੇਂ ਕਿਹਾ ਹੈ ਮੈਂ ਉਵੇਂ ਹੀ ਕਰਾਂਗਾ। ਕਹਿੰਦੇ ਉਹ ਦੁਕਾਨਦਾਰ ਨੇ ਸੋਨੇ ਦੇ ਵੱਟੇ ਚੁੱਕੇ, ਆਪਣੀ ਦੁਕਾਨ ਨੂੰ ਚੱਲ ਪਿਆ। ਰਸਤੇ ਦੇ ਵਿੱਚ ਜੋ ਨਦੀ ਆਈ, ਉਹ ਵੱਟੇ ਉਹਦੇ ਵਿੱਚ ਸੁੱਟ ਗਿਆ ਅਤੇ ਜਾ ਕੇ ਦੁਕਾਨ ਤੇ ਬੈਠ ਗਿਆ। ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਇਹ ਸੇਠ ਜੀ ਦੇ ਕੋਲੋਂ ਨੇੜੇ ਦੇ ਸਾਰੇ ਪਿੰਡਾਂ ਦੇ ਦੁਕਾਨਦਾਰ ਸੌਦਾ ਲੈ ਕੇ ਜਾਂਦੇ ਸੀ, ਤਾਂ ਜੋ ਵੀ ਦੁਕਾਨਦਾਰ ਨੇੜਲੇ ਪਿੰਡਾਂ ਦੇ ਵਿੱਚੋਂ ਆਉਂਦੇ ਸੀ ਨਾ, ਉਹਨਾਂ ਦੇ ਵਿੱਚੋਂ ਕੁਝ ਦੁਕਾਨਦਾਰ ਉਸੇ ਨਦੀ ਨੂੰ ਪਾਰ ਕਰਕੇ ਆਉਂਦੇ ਸੀ ਜਿਸ ਨਦੀ ਦੇ ਵਿੱਚ ਇਹ ਦੁਕਾਨਦਾਰ ਨੇ ਆਪਣੇ ਵੱਟੇ ਸੁੱਟੇ ਸਨ। ਕਹਿੰਦੇ ਜਦੋਂ ਉਹ ਦੁਕਾਨਦਾਰ, ਉਹ ਗ੍ਰਾਹਕ ਅੱਜ ਨਦੀ ਪਾਰ ਕਰਕੇ ਇਸ ਦੁਕਾਨਦਾਰ ਕੋਲੋਂ ਸੌਦਾ ਲੈਣ ਦੇ ਲਈ ਆਏ, ਤਾਂ ਨਦੀ ਪਾਰ ਕਰਦਿਆਂ ਇੱਕ ਦੁਕਾਨਦਾਰ ਦੇ ਪੈਰ ਦੇ ਵਿੱਚ ਕੁਝ ਚੁੱਭਿਆ। ਉਹਨੇ ਜਦ ਚੱਕਿਆ ਤਾਂ ਦੇਖਿਆ ਇਹ ਤਾਂ ਸੋਨੇ ਦਾ ਵੱਟਾ ਹੈ। ਇੱਕ ਇੱਕ ਕਰਕੇ ਸਾਰੇ ਸੋਨੇ ਦੇ ਵੱਟੇ ਲੱਭ ਗਏ। ਸੋਨੇ ਦੇ ਵੱਟਿਆਂ ਨੂੰ ਦੇਖ ਕੇ ਇਹਨਾਂ ਦੇ ਲਈ ਪਹਿਚਾਨਣਾ ਕੋਈ ਔਖਾ ਕੰਮ ਨਹੀਂ ਸੀ, ਕਿਉਂਕਿ ਇਹਨਾਂ ਦੇ ਨਗਰ ਦੇ ਵਿੱਚ ਸਿਰਫ ਇੱਕੋ ਹੀ ਸੇਠ ਸੀ ਜਿਹਦੇ ਕੋਲ ਸੋਨੇ ਦੇ ਵੱਟੇ ਸੀ। ਇਹ ਤਾਂ ਵੱਟਿਆਂ ਨੂੰ ਦੇਖਦਿਆਂ ਸਾਰ ਪਹਿਚਾਣ ਗਏ ਕਿ ਇਹ ਤਾਂ ਸਾਡੇ ਉਸ ਦੁਕਾਨਦਾਰ ਦੇ ਵੱਟੇ ਨੇ। ਮਨ ਦੇ ਵਿੱਚ ਸੋਚਿਆ ਵੀ ਜ਼ਰੂਰ ਰਾਤ ਦੁਕਾਨ ਦੇ ਉੱਤੇ ਕੋਈ ਚੋਰ ਆਏ ਹੋਣੇ ਆ, ਸੇਠ ਦੇ ਇਹ ਵੱਟੇ ਚੋਰੀ ਕਰਕੇ ਲੈ ਆਏ ਹੋਣੇ ਆ ਤੇ ਨਦੀ ਪਾਰ ਕਰਦਿਆਂ ਉਹਨਾਂ ਦਾ ਕੁਝ ਸਮਾਨ ਇੱਥੇ ਡਿੱਗ ਗਿਆ ਜਿਹਦੇ ਵਿੱਚ ਵੱਟੇ ਵੀ ਡਿੱਗ ਗਏ। ਕਹਿੰਦੇ ਇਹਨਾਂ ਨੇ ਵੱਟੇ ਚੁੱਕੇ, ਸੇਠ ਜੀ ਦੇ ਕੋਲ ਪਹੁੰਚ ਗਏ, ਦੁਕਾਨਦਾਰ ਕੋਲ ਪਹੁੰਚ ਗਏ, ਜਾ ਕੇ ਵੱਟੇ ਅੱਗੇ ਰੱਖ ਦਿੱਤੇ। ਉਹ ਦੁਕਾਨਦਾਰ ਆਪਣੇ ਵੱਟਿਆਂ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਵੱਟੇ ਤਾਂ ਸੰਤ ਜੀ ਨੇ ਮੈਨੂੰ ਕਿਹਾ ਸੀ ਕਿ ਨਦੀ ਵਿੱਚ ਸੁੱਟ ਦਵੀਂ, ਇਹ ਤਾਂ ਮੈਂ ਸੁੱਟ ਆਇਆ ਸੀ, ਪਰ ਇਹ ਦੁਕਾਨਦਾਰ ਚੁੱਕ ਕੇ ਫਿਰ ਮੇਰੇ ਕੋਲ ਲੈ ਆਏ ਆ, ਹੁਣ ਮੈਂ ਇਹਨਾਂ ਦਾ ਕੀ ਕਰਾਂ? ਕਹਿੰਦੇ ਕੁਝ ਵੀ ਸਮਝ ਦੇ ਵਿੱਚ ਨਹੀਂ ਸੀ ਆ ਰਹੀ। ਤਾਂ ਦੁਕਾਨਦਾਰ ਨੇ ਫਿਰ ਤੋਂ ਵੱਟੇ ਚੁੱਕੇ ਅਤੇ ਸੰਤ ਜੀ ਦੇ ਕੋਲ ਚਲਿਆ ਗਿਆ। ਜਾ ਕੇ ਕਹਿਣ ਲੱਗਾ ਕਿ ਸੰਤ ਜੀ, ਮੈਂ ਸੱਚ ਦੱਸ ਰਿਹਾ ਹਾਂ, ਤੁਹਾਡੇ ਕਹੇ ਅਨੁਸਾਰ ਇਹ ਵੱਟੇ ਮੈਂ ਨਦੀ ਦੇ ਵਿੱਚ ਸੁੱਟ ਦਿੱਤੇ ਸੀ ਅਤੇ ਮੈਂ ਆਪਣੀ ਦੁਕਾਨ ਤੇ ਚਲਿਆ ਗਿਆ, ਪਰ ਕੁਝ ਦੁਕਾਨਦਾਰ ਜੋ ਪਰਲੇ ਪਿੰਡ ਤੋਂ ਆਉਂਦੇ ਨੇ, ਉਹਨਾਂ ਨੂੰ ਨਦੀ ਪਾਰ ਕਰਦਿਆਂ ਇਹ ਵੱਟੇ ਮਿਲ ਗਏ। ਉਹ ਇਹ ਵੱਟੇ ਚੁੱਕ ਕੇ ਫਿਰ ਤੋਂ ਮੇਰੇ ਕੋਲ ਲੈ ਆਏ ਆ। ਹੁਣ ਦੱਸੋ ਮੈਂ ਇਹਨਾਂ ਵੱਟਿਆਂ ਦਾ ਕੀ ਕਰਾਂ? ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆ ਰਹੀ। ਤਾਂ ਕਹਿੰਦੇ ਸੰਤ ਜੀ ਨੇ ਅੱਜ ਪਹਿਲੇ ਦਿਨ ਸੇਠ ਵੱਲ, ਉਹ ਦੁਕਾਨਦਾਰ ਵੱਲ ਅੱਖਾਂ ਚੁੱਕ ਕੇ ਦੇਖਿਆ ਅਤੇ ਕਿਹਾ ਕਿ ਭਲਿਆ, ਇਹ ਵੱਟਿਆਂ ਦਾ ਕੀ ਕਰਨਾ ਹੈ? ਇਹਨਾਂ ਵੱਟਿਆਂ ਨੂੰ ਤੂੰ ਆਪਣੇ ਨਾਲ ਆਪਣੀ ਦੁਕਾਨ ਤੇ ਲੈ ਜਾ, ਜਿਵੇਂ ਪਹਿਲਾਂ ਸੌਦਾ ਤੋਲਦਾ ਸੀ ਉਵੇਂ ਹੀ ਸੌਦਾ ਤੋਲ। ਤਾਂ ਦੁਕਾਨਦਾਰ ਨੇ ਕਿਹਾ ਕਿ ਸੰਤ ਜੀ, ਜੇਕਰ ਮੈਂ ਦੁਕਾਨ ਦੇ ਉੱਤੇ ਇਹਨਾਂ ਦੇ ਨਾਲ ਸੌਦਾ ਹੀ ਤੋਲਣਾ ਸੀ ਤਾਂ ਤੁਸੀਂ ਪਹਿਲਾਂ ਨਦੀ ਦੇ ਵਿੱਚ ਸੁੱਟ ਆਏ ਕਿਉਂ?
ਸੰਤ ਜੀ ਨੇ ਕਿਹਾ, ਭਲਿਆ, ਤੈਨੂੰ ਇਹ ਸਮਝਾਉਣਾ ਚਾਹੁੰਦਾ ਸਾਂ ਕਿ ਜੇ ਕਮਾਈ ਹੱਕ ਸੱਚ ਦੀ ਹੋਵੇ, ਇਮਾਨਦਾਰੀ ਦੀ ਹੋਵੇ, ਤਾਂ ਨਦੀਆਂ ਦੇ ਵਿੱਚੋਂ ਵੀ ਵਾਪਸ ਆ ਜਾਂਦੀ ਆ। ਇਹ ਗੱਲ ਸੁਣ ਕੇ ਉਹ ਦੁਕਾਨਦਾਰ ਦੀਆਂ ਅੱਖਾਂ ਭਰ ਆਈਆਂ। ਦੁਕਾਨਦਾਰ ਸਮਝ ਗਿਆ ਕਿ ਸੱਚਮੁੱਚ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਹੁਤ ਬਰਕਤ ਆ, ਹੱਕ ਸੱਚ ਦੀ ਕਿਰਤ ਕਮਾਈ ਕਿਤੇ ਨਹੀਂ ਜਾਂਦੀ। ਸੋ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਪੈਂਦੀ ਆ। ਜੇਕਰ ਸਾਡੀ ਨੀਅਤ ਸੱਚੀ ਸੁੱਚੀ ਆ, ਅਸੀਂ ਆਪਣੀ ਕਿਰਤ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਹਾਂ ਨਾ, ਤਾਂ ਉਹ ਕਮਾਈ ਦੇ ਵਿੱਚ ਬਰਕਤ ਜ਼ਰੂਰ ਪੈਂਦੀ ਆ। ਪਰ ਬੇਈਮਾਨੀ ਦਾ ਪੈਸਾ, ਝੂਠ ਬੋਲ ਕੇ ਕਮਾਇਆ ਹੋਇਆ ਪੈਸਾ, ਠੱਗੀ ਠੋਰੀ ਦਾ ਪੈਸਾ, ਉਹ ਕਦੇ ਵੀ ਫਲਦਾਇਕ ਨਹੀਂ ਹੁੰਦਾ। ਉਹ ਬੰਦਾ ਕਮਾ ਭਾਵੇਂ ਜਿੰਨਾ ਮਰਜ਼ੀ ਲਵੇ, ਪਰ ਉਹ ਕਮਾਈ ਦੇ ਵਿੱਚ ਨਾ ਤਾਂ ਬਰਕਤ ਪਵੇਗੀ, ਨਾ ਹੀ ਉਹ ਕਮਾਈ ਕਿਸੇ ਚੰਗੇ ਪਾਸੇ ਲੱਗਦੀ ਆ। ਇੰਜ ਕਹਿ ਲਈਏ ਵੀ ਉਹ ਪੈਸਾ ਸਾਡੀ ਜ਼ਿੰਦਗੀ ਦੇ ਵਿੱਚ ਆ ਕੇ ਜ਼ਹਿਰ ਘੋਲ ਦਿੰਦਾ ਏ। ਇਸ ਕਰਕੇ ਬੇਈਮਾਨੀ ਦੇ ਪੈਸੇ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਕਦੇ ਵੀ ਆਪਣੇ ਘਰ ਦੇ ਵਿੱਚ ਬੇਈਮਾਨੀ ਦਾ ਪੈਸਾ ਨਹੀਂ ਆਉਣ ਦੇਣਾ ਚਾਹੀਦਾ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਆ। ਹੱਕ ਸੱਚ ਦੀ ਕਿਰਤ ਕਮਾਈ ਥੋੜ੍ਹੀ ਵੀ ਹੋਵੇਗੀ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਵਿੱਚ ਵੀ ਬਰਕਤ ਪਾਉਂਦੇ ਨੇ। ਤਾਂ ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ। ਮਹਾਂਪੁਰਖ ਜੀ ਕਹਿੰਦੇ, ਕਮਾਈ ਹੱਕ ਸੱਚ ਦੀ ਹੋਵੇ ਅਤੇ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਵੀ ਜ਼ਰੂਰੀ ਆ, ਕਿਉਂਕਿ ਜਿੰਨਾ ਹੀ ਸਾਡੇ ਘਰ ਦੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਕਿਸੇ ਵੀ ਜੀਅ ਦੇ ਮੂੰਹ ਦੇ ਵਿੱਚ ਜਾਂਦਾ ਹੈ, ਖਾਸ ਕਰਕੇ ਜਦੋਂ ਕਿਸੇ ਲੋੜਵੰਦ ਨੂੰ ਅਸੀਂ ਭੋਜਨ ਪ੍ਰਸ਼ਾਦਾ ਛਕਾਉਂਦੇ ਹਾਂ ਜਾਂ ਆਪਣੇ ਧਨ ਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਤਾਂ ਸਾਡੀ ਉਹ ਕਿਰਤ ਕਮਾਈ ਦੇ ਵਿੱਚ ਵਾਧਾ ਜ਼ਰੂਰ ਪੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ, ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਹੈ, ਕਿਉਂਕਿ ਵੰਡ ਕੇ ਛਕਣ ਦੇ ਵਿੱਚ ਹੀ ਬਰਕਤਾਂ ਨੇ। ਤਾਂ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ।